ਆਮਦਨ ਕਰ ਵਿਭਾਗ ਦੀ ਟੀਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਆਮਦਨ ਕਰ ਵਿਭਾਗ ਦੀ ਟੀਮ ਨੇ ਕਪੂਰਥਲਾ ਤੇ ਵਿਧਾਇਕ ਰਾਣਾ ਗੁਰਜੀਤ ਦੇ ਚੰਡੀਗੜ੍ਹ ਸਥਿਤ ਘਰ ਤੇ ਛਾਪਾ ਮਾਰਿਆ ਹੈ। ਘਰ ਦੇ ਬਾਹਰ ਜਿਹੜੀਆਂ ਨੇ ਦਿੱਲੀ ਨੰਬਰ ਦੀਆਂ ਗੱਡੀਆਂ ਵੀ ਖੜੀ ਹੋਈ ਮਿਲ ਗਈਆਂ। ਦੱਸ ਦਈਏ ਕਿ ਤਿੰਨ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਤਿੰਨ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਰਹੀ ਹੈ ਟੀਮ ਰਾਣਾ ਗੁਰਜੀਤ ਦੇ ਘਰ ਤੇ। ਦੱਸ ਦਈਏ ਕਿ ਇਨਕਮ ਟੈਕਸ ਦੀ ਰੇਡ ਪੜੀ ਹੈ। ਆਮਦਨ ਕਰ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਰਾਣਾ ਗੁਰਜੀਤ ਸਿੰਘ ਦੇ ਘਰ ਤੇ ਬਾਹਰ ਜਿਹੜਾ ਹੈ ਰੇਡ ਕੀਤੀ ਗਈ ਹੈ ਤੇ ਘਰ ਦੇ ਬਾਹਰ ਜਿਹੜੀ ਇਹ ਗੱਡੀਆਂ ਮਿਲੀਆਂ ਨੇ, ਜੋ ਕਿ ਦਿੱਲੀ ਨੰਬਰ ਪਲੇਟ ਦੀਆਂ ਨੇ।
ਇਸ ਵੇਲੇ ਦੀ ਵੱਡੀ ਖਬਰ ਹੈ, rana gurjeet singh ਜੋ ਕਿ ਕਪੂਰਥਲੇ ਤੋਂ ਵਿਧਾਇਕ ਹੈਗੇ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਘਰੇ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਚੱਲ ਰਹੀ ਹੈ। ਚੰਡੀਗੜ੍ਹ 'ਚ ਤਿੰਨ ਜਗ੍ਹਾਵਾਂ ਤੇ, ਤਿੰਨ ਅੱਡ ਅੱਡ ਥਾਵਾਂ ਤੇ ਜਿਹੜੀ ਹੈਗੀ ਹੈ ਇਹ ਰੇਡ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਜਿਹੜੀ ਇਹ ਕੰਡਕਟ ਕੀਤੀ ਜਾ ਰਹੀ ਹੈ। ਪੰਜ ਵਾਰ ਦੇ ਵਿਧਾਇਕ ਹੈਗੇ ਨੇ ਤੇ ਸੀਨੀਅਰ ਕਾਂਗਰਸੀ ਨੇਤਾ ਦੇ ਤੌਰ ਤੇ rana gurjeet singh ਦਾ ਇੱਕ ਵੱਡਾ ਨਾਂ ਹੈਗਾ ਹੈ। ਉਹਨਾਂ ਦੇ ਸਰਕਾਰੀ ਘਰ ਦੇ ਉੱਤੇ ਵੀ ਇਸ ਸਮੇਂ ਜਿਹੜੀ ਹੈਗੀ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈਗੀ ਹੈ ਤੇ ਇਹਦੇ ਨਾਲ ਨਾਲ ਹੀ ਚੰਡੀਗੜ੍ਹ ਦੇ ਤਿੰਨ ਜਿਹੜੇ ਹੋਰ ਠਿਕਾਣੇ ਹੈਗੇ ਨੇ, ਜਿਹੜੇ ਉਹਨਾਂ ਦੀਆਂ ਪ੍ਰਾਈਵੇਟ ਸੈਕਟਰਾਂ 'ਚ ਕੋਠੀਆਂ ਹੈਗੀਆਂ ਨੇ, ਉੱਥੇ ਵੀ ਇਨਕਮ ਟੈਕਸ ਦੀ ਜਿਹੜੀ ਟੀਮ ਹੈਗੀ ਹੈ ਉਹ ਪਹੁੰਚੀ।
ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਆਮਦਨ ਕਰ ਵਿਭਾਗ ਦੀ ਟੀਮ ਨੇ ਕਪੂਰਥਲਾ ਤੇ ਵਿਧਾਇਕ ਰਾਣਾ ਗੁਰਜੀਤ ਦੇ ਚੰਡੀਗੜ੍ਹ ਸਥਿਤ ਘਰ ਤੇ ਛਾਪਾ ਮਾਰਿਆ ਹੈ। ਘਰ ਦੇ ਬਾਹਰ ਰੇਡ ਕੀਤੀ ਗਈ ਹੈ ਤੇ ਘਰ ਦੇ ਬਾਹਰ ਜਿਹੜੀ ਇਹ ਗੱਡੀਆਂ ਮਿਲੀਆਂ ਨੇ, ਜੋ ਕਿ ਦਿੱਲੀ ਨੰਬਰ ਪਲੇਟ ਦੀਆਂ ਨੇ।
ਇਸ ਵੇਲੇ ਦੀ ਵੱਡੀ ਖਬਰ ਹੈ, rana gurjeet singh ਜੋ ਕਿ ਕਪੂਰਥਲੇ ਤੋਂ ਵਿਧਾਇਕ ਹੈਗੇ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਘਰੇ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਚੱਲ ਰਹੀ ਹੈ। ਚੰਡੀਗੜ੍ਹ 'ਚ ਤਿੰਨ ਜਗ੍ਹਾਵਾਂ ਤੇ, ਤਿੰਨ ਅੱਡ ਅੱਡ ਥਾਵਾਂ ਤੇ ਜਿਹੜੀ ਹੈਗੀ ਹੈ ਇਹ ਰੇਡ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਜਿਹੜੀ ਇਹ ਕੰਡਕਟ ਕੀਤੀ ਜਾ ਰਹੀ ਹੈ। ਪੰਜ ਵਾਰ ਦੇ ਵਿਧਾਇਕ ਹੈਗੇ ਨੇ ਤੇ ਸੀਨੀਅਰ ਕਾਂਗਰਸੀ ਨੇਤਾ ਦੇ ਤੌਰ ਤੇ rana gurjeet singh ਦਾ ਇੱਕ ਵੱਡਾ ਨਾਂ ਹੈਗਾ ਹੈ। ਉਹਨਾਂ ਦੇ ਸਰਕਾਰੀ ਘਰ ਦੇ ਉੱਤੇ ਵੀ ਇਸ ਸਮੇਂ ਜਿਹੜੀ ਹੈਗੀ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈਗੀ ਹੈ ਤੇ ਇਹਦੇ ਨਾਲ ਨਾਲ ਹੀ ਚੰਡੀਗੜ੍ਹ ਦੇ ਤਿੰਨ ਜਿਹੜੇ ਹੋਰ ਠਿਕਾਣੇ ਹੈਗੇ ਨੇ, ਜਿਹੜੇ ਉਹਨਾਂ ਦੀਆਂ ਪ੍ਰਾਈਵੇਟ ਸੈਕਟਰਾਂ 'ਚ ਕੋਠੀਆਂ ਹੈਗੀਆਂ ਨੇ, ਉੱਥੇ ਵੀ ਇਨਕਮ ਟੈਕਸ ਦੀ ਜਿਹੜੀ ਟੀਮ ਹੈਗੀ ਹੈ।